Focus Punjabi ਦੀ ਟੀਮ ਇਸ ਵਕਤ ਆਦਮਪੁਰ ਵਿਧਾਨ ਸਭਾ ਹਲਕਾ ਇਲੈਕਸ਼ਨ ਇੰਚਾਰਜ ਤੇ ਸਾਬਕਾ ਜ਼ਿਲ੍ਹਾ ਪ੍ਰਧਾਨ, ਚੇਅਰਮੈਨ ਮਾਰਕੀਟ ਕਮੇਟੀ ਤੇ punjab ਕਾਰਜਕਾਰਨੀ ਮੈਂਬਰ ਅਰੁਣ ਸ਼ਰਮਾ ਦੇ ਦਫ਼ਤਰ ਵਿੱਚ ਮੌਜੂਦ ਹੈ। ਦੱਸ ਦਈਏ ਕਿ loksabha ਚੋਣ ਪ੍ਰਚਾਰ ਦੇ ਵਿੱਚ ਅਰੁਣ ਸ਼ਰਮਾ ਨੇ ਪੂਰੇ ਜਲੰਧਰ ਦੇ ਵਿੱਚ ਵੱਖ-ਵੱਖ ਰੈਲੀਆਂ, ਨੁੱਕੜ ਬੈਠਕਾਂ ਵਿੱਚ ਹਿੱਸਾ ਲਿਆ ਹੈ ਤੇ ਸੁਸ਼ੀਲ ਰਿੰਕੂ ਦੀ ਜਿੱਤ ਲਈ ਉਹਨਾਂ ਅਣਥੱਕ ਮਿਹਨਤ ਕੀਤੀ ਹੈ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਅਰੁਣ ਸ਼ਰਮਾ ਜੀ, ਬਹੁਤ ਵੱਡੀ ਚੋਣ ਮੁਹਿੰਮ, ਭਖਦੀ ਗਰਮੀ ਦੇ ਵਿੱਚ ਚੋਣ ਪ੍ਰਚਾਰ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ ਜਲੰਧਰ loksabha ਸੀਟ ਤੇ, ਤੁਸੀਂ ਆਦਮਪੁਰ ਵਿਧਾਨ ਸਭਾ ਹਲਕੇ ਦੇ ਇੰਚਾਰਜ ਹੋ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਤੁਹਾਨੂੰ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ, ਸੀਟ ਜਿੱਤਣ ਜਾ ਰਹੇ ਹੋ?
ਮੈਂ ਜਿਸ ਵਿਧਾਨ ਸਭਾ ਇੰਚਾਰਜ ਹਾਂ, ਇਹ ਪੂਰੀ ਤਰ੍ਹਾਂ ਦਿਹਾਤ ਸੀਟ ਹੈ ਔਰ ਜਿਸ ਦਾ ਸਾਨੂੰ ਰਿਸਪੌਂਸ ਮਿਲਿਆ, ਜਿਸ ਤਰ੍ਹਾਂ ਸਾਨੂੰ ਲੋਕਾਂ ਨੇ ਪਿਆਰ ਮਿਲਿਆ, ਤੇ ਇਸ ਵਾਰ ਅਸੀਂ ਪੂਰੀ ਆਸ ਹੈ, ਵਿਸ਼ਵਾਸ ਵੀ ਹੈ ਕਿ ਅਸੀਂ ਇਹ ਸੀਟ ਜਿੱਤਣ ਜਾ ਰਹੇ ਹਾਂ।
ਬੜੇ ਦੋਸ਼ ਲੱਗਦੇ ਆ ਰਹੇ ਆ bjp ਤੇ ਕਿ ਪਿੰਡਾਂ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਕੰਪੇਨਿੰਗ ਠੀਕ ਨਹੀਂ ਹੈ ਜਾਂ ਲੋਕਾਂ ਨੂੰ ਲਾਮਬੰਦ ਨਹੀਂ ਕਰ ਪਾ ਰਹੇ ਪਿੰਡਾਂ ਵਿੱਚ, ਜਦ ਕਿ ਪਿੰਡਾਂ ਦੇ ਵਿੱਚ ਜਿਹੜੇ ਜ਼ਿਆਦਾਤਰ ਲੋਕ VOTING ਕਰਦੇ ਆ। ਕੀ ਕਹਿਣਾ?
ਮੈਂ ਖੁਦ ਪਿੰਡ ਵਿੱਚ ਰਹਿੰਦਾ ਔਰ ਪਿੰਡ ਦਾ ਸਰਪੰਚ ਵੀ ਰਿਹਾ। ਮੈਨੂੰ ਇਸ ਤਰ੍ਹਾਂ ਕੋਈ ਗੱਲ ਮਹਿਸੂਸ ਨਹੀਂ ਹੋਈ। ਸਾਡੇ ਵਿਰੋਧੀਆਂ ਨੇ ਮਾੜਾ ਮੋਟਾ ਅਫਵਾਹ ਉਡਾਈ ਹੋਊਗੀ ਜਾਂ ਸਾਡੇ ਜਿਹੜੇ ਵਿਰੋਧੀ ਆ ਉਹਨੇ ਇਕੱਠੇ ਹੋ ਕੇ ਇਸ ਤਰ੍ਹਾਂ ਇਸ ਕੰਮ ਕੀਤਾ ਹੋਊਗਾ, ਲੇਕਿਨ ਪਿੰਡਾਂ ਵਿੱਚ ਮੈਨੂੰ ਐਸਾ ਕਦੀ ਨਹੀਂ ਮਹਿਸੂਸ ਹੋਇਆ ਕਿ ਸਾਨੂੰ ਕੰਪੇਨ ਰੋਕਣ ਲਈ ਸਾਨੂੰ ਕਿਹਾ ਗਿਆ ਹੋਵੇ।
400 ਦੇ ਅੰਕੜੇ ਪਾਰ ਕਰਨ ਦੀ ਚ ਕਿੰਨੀ ਕੁ ਸੱਚਾਈ ਹੈ, ਕੀ ਕਹਿਣਾ ਚਾਹੋਗੇ?
ਪੂਰਾ ਵਿਸ਼ਵਾਸ ਹੈ 400 ਪਾਰ ਕਰਾਂਗੇ, ਕਿਉਂਕਿ ਸਾਡੇ ਵਰਕਰ ਜਿੰਨੀ ਮਿਹਨਤ ਕਰ ਰਹੇ ਆ, ਜੋ modi ਸਾਹਿਬ ਨੇ ਦੇਸ਼ ਦੇ ਵਿਕਾਸ ਲਈ ਕੰਮ ਕੀਤਾ ਔਰ ਸਾਡੇ ਦੇਸ਼ ਲਈ ਜੋ ਉਹਨਾਂ ਨੇ ਪੂਰੇ ਵਰਲਡ ਦੇ ਵਿੱਚ ਮਾਨ ਸਨਮਾਨ ਖੜ੍ਹਾ ਕੀਤਾ, ਉਸ ਨੂੰ ਦੇਖਦੇ ਹੋਇਆਂ ਜਿਹੜੇ ਲੋਕ ਹੈ ਉਹ 400 ਪਾਰ ਕਰਨਗੇ।
ਬੜੀਆਂ ਲੋਕਾਂ ਦੀ ਇੱਕ ਗੱਲ ਉੱਠ ਰਹੀ ਹੈ, ਕਹਿ ਰਿਹਾ ਕਿ ਜੇਕਰ bjp 400 ਦਾ ਅੰਕੜਾ ਪਾਰ ਕਰਦੀ ਹੈ ਤਾਂ ਪੀਓਕੇ ਸਾਡਾ ਹੋਵੇਗਾ। ਕੀ ਕਹਿਣਾ ਚਾਹੋਗੇ?
ਪੀਓਕੇ ਦਾ ਜਿਹੜਾ ਕਾਂਗਰਸ ਨੇ ਕਬਜ਼ਾ ਕਰਿਆ ਉੱਤੇ, ਕਿ ਉਹ ਪੀਓਕੇ ਦਾ ਸਾਡਾ ਪਹਿਲਾਂ ਹੀ ਆ, ਤੇ ਕਾਂਗਰਸ ਨੇ ਕਬਜ਼ਾ ਕਰਾਈ ਉੱਤੇ 1947 48 ਦੇ ਵਿੱਚ। ਅਸੀਂ ਇਸ ਵਾਰ ਉਹਨੂੰ ਜ਼ਰੂਰ ਲਵਾਂਗੇ। ਜਦੋਂ 370 ਧਾਰਾ ਹਟ ਸਕਦੀ ਹੈ, 35A ਹਟ ਸਕਦੀ ਹੈ, ਤੇ ਕਸ਼ਮੀਰ ਨੂੰ ਜਿਹੜਾ ਕਬਜ਼ਾ ਕੀਤਾ ਪਾਕਿਸਤਾਨ ਨੇ, ਉਹ ਵੱਡੀ ਗੱਲ ਨਹੀਂ।
ਕੇਂਦਰ ਵਿੱਚ ਦੁਬਾਰਾ ਸਰਕਾਰ ਬਣਨ ਜਾ ਰਹੀ ਹੈ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ, ਮਤਲਬ ਹੈ, ਤੁਸੀਂ ਲੋਕਾਂ ਦੇ ਰੁਖ ਤੋਂ ਕੀ ਕਹਿਣਾ ਚਾਹੋਗੇ?
ਜੋ ਸ਼ਹਿਰਾਂ 'ਚ ਲੋਕੀ ਵੈਸਾ ਬਹੁਤ ਬਹੁਤ ਪਿਆਰ ਕਰਦੇ ਆ, ਲੇਕਿਨ ਪਿੰਡਾਂ ਦੇ ਅੰਦਰ ਜੋ ਸਾਨੂੰ ਇਹ ਪਹਿਲੀ ਵਾਰ ਇੰਨਾ ਮਾਨ ਸਨਮਾਨ ਮਿਲਿਆ, ਹਰ ਧਰਮ, ਹਰ ਫਿਰਕੇ, ਈਵਨ ਕਿ ਕਿਸਾਨ। ਕੱਲ੍ਹ ਮੀਟਿੰਗ ਹੋਈ ਔਰ ਉੱਥੇ ਮੈਕਸੀਮਮ ਬਰਾੜ ਸਾਹਿਬ ਨੇ ਮੀਟਿੰਗ ਲਈ, ਉਹ 'ਚ ਮੈਕਸੀਮਮ ਕਿਸਾਨ ਬੈਠੇ ਸੀ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਨੂੰ ਵੋਟ ਪਾਵਾਂਗੇ।
ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਸਮੁੱਚੇ ਜਲੰਧਰ ਵਾਸੀਆਂ ਨੂੰ ਕਿ ਉਹ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਰਨ, ਸੁਸ਼ੀਲ ਰਿੰਕੂ ਦਾ ਸਮਰਥਨ ਕਰਨ?
ਮੈਂ ਹੀ ਅਪੀਲ ਕਰੂੰਗਾ, ਗਰਮੀ ਬਹੁਤ ਜ਼ਿਆਦਾ ਇਸ ਸਮੇਂ। ਸਾਡੇ ਜਿੰਨੇ ਵੀ ਜੋ ਬੂਥ 'ਤੇ ਸਾਡੇ ਵਰਕਰ ਬੈਠੇ ਆ, ਬੂਥ ਪ੍ਰਧਾਨ ਬੈਠੇ ਆ, ਜੇ ਟੀਮ ਬੈਠੀ ਆ, ਸਵੇਰ ਤੋਂ ਫਟਾਫਟ ਵੋਟਰ ਨੂੰ ਲੈ ਕੇ ਉਹ ਪੋਲ ਕਰਵਾ ਦੇਣ, ਤਾਂ ਜੋ ਗਰਮੀ ਤੋਂ ਪਹਿਲਾਂ ਪਹਿਲਾਂ ਸਾਡੀ ਜਿਹੜੀ ਵੋਟ ਹੈ ਉਹ ਪੋਲ ਹੋ ਜਾਏ।
ਕਿੰਨੀ ਮਾਰਜਨ ਨਾਲ ਸੁਸ਼ੀਲ ਰਿੰਕੂ ਜਿੱਤਣਗੇ? ਕੋਈ ਤਵੱਕੋ ਹੈ? ਕਿਸ ਤਰ੍ਹਾਂ ਕਹਿਣਾ ਚਾਹੀਦਾ?
ਅੱਜ ਸ਼ਹਿਰ ਦੇ ਕਿਸੇ ਕੋਨੇ ਦੇ, ਪਿੰਡ ਦੇ ਕੋਨੇ, ਕਿਸੇ ਸੱਥ ਦੇ ਵਿੱਚ ਅਗਰ ਗੱਲ ਕਰੋ, ਲੋਕੀ ਇਹ ਪੁੱਛਦੇ ਆ, ਸ਼ਸ਼ੀ ਰਿੰਕੂ ਦੇ ਮੁਕਾਬਲੇ ਕੌਣ ਹੈ?
4 ਜੂਨ ਨੂੰ ਕਾਊਂਟਿੰਗ ਹੋਣੀ ਹੈ ਔਰ ਪੂਰੇ ਦੇਸ਼ 'ਚ ਕਾਊਂਟਿੰਗ ਹੋਣੀ ਹੈ, ਬੱਲੇ ਬੱਲੇ ਕਰਾਉਣ ਜਾ ਰਹੇ ਹੋ?
ਪਿਛਲੇ 10 ਸਾਲ ਤੋਂ ਜੋ ਸਾਨੂੰ ਪਾਰਟੀ ਨੂੰ, ਦੇਸ਼ ਨੂੰ ਮਾਣ ਮਿਲਿਆ, ਜੋ 4 ਜੂਨ ਨੂੰ ਮਿਲੇਗਾ, ਤਾਂ ਜੋ ਉਹ 'ਚ ਵਾਧਾ ਹੋਏਗਾ, ਤਾਂ ਅਸੀਂ ਵੀ ਬੱਲੇ ਬੱਲੇ ਤਾਂ ਕਰਾਂਗੇ ਹੀ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ ਲਈ।
ਧੰਨਵਾਦ।